ਨਛੱਤਰ ਦੀ ਘਰ ਹੈ?
ਹਾਂਜੀ।
ਅੰਬਾਲੇ ਕੋਰਟ ਚੋਂ ਆਇਆ, ਸੰਮਣ ਆਏ ਨੇ ਤੁਹਾਡੇ।
ਕਾਹਦੇ ਸੰਮਣ ਆ ਜੀ?
ਆ ਲੈ ਫੜ, ਖਾ ਲੈ। ਆ ਹਾਲ ਉਰੇ ਕਿਹਦਾ ਪਿਆ? ਚਕਾ ਦੇ ਪਰੇ, ਕਿ ਇਹਦਾ ਵੀ ਹੈਗਾ।
ਇਹ ਗਰਮੇਲੇ ਪੂਣੀਆਂ ਕੇ ਨੇ।
ਕਿੰਨੇ ਦਿਨ ਹੋ ਗਏ।
ਚੱਕ ਕੇ ਆਪੇ।
ਨਾਲੇ ਮੇਰੀ ਗੱਲ ਸੁਣ ਬੱਬੂ ਦੇ ਪਾਪੇ, ਆ ਮੁੰਡੇ ਨੂੰ 5000 ਰੁਪਈਆ ਦੇ।
ਕਿਹੜੇ ਮੁੰਡੇ ਨੂੰ?
ਮੁੰਡਾ ਕਿਹੜਾ ਹੈ, ਤੈਨੂੰ ਨਹੀਂ ਪਤਾ? ਹੈਪੀ।
5000 ਦਾ ਕੀ ਕਰਨਾ ਰੇ?
ਆਪਣੇ ਰਾਤ ਪਿਓ ਨੂੰ ਫੋਨ ਕਰਦਾ ਸੀ ਵੀ ਮੈਨੂੰ ਲੂਰਾਂ ਵਾਲੇ ਪੈਸੇ ਲੈ ਕੇ ਦੇ।
ਤਾਂ ਫਿਰ ਦੇ ਦੂਗਾ ਫਿਰ, ਏਡੀ ਕੀ ਗੱਲ ਆ, ਪਿਓ ਆ ਉਹਦਾ।
ਕਿਉਂ? ਕੰਮ ਉਰੇ ਕਰੇ, ਮਿੱਟੀ ਨਾਲ ਮਿੱਟੀ ਉਰੇ ਹੋਵੇ ਹੈ, ਪੈਸੇ ਆਪਣੇ ਲੂਰਾਂ ਵਾਸਤੇ ਆਪਣੇ ਪਿਓ ਤੋਂ ਲਵੇ। ਪੈਸੇ ਦੇ ਜਿੱਦਾਂ ਮਰਜੀ, ਜਿੱਥੋਂ ਮਰਜੀ ਲਿਆ ਕੇ ਦੇ।
ਕੋਈ ਨਾ, ਜਦੋਂ ਮੈਂ ਲਿਆਉਂਗਾ ਹੁਣ ਆਪਦੇ ਲਿਆਵਾਂਗੇ ਨੀ ਇਕੱਠੇ, ਉਦੋਂ ਇਕੱਠੇ ਲਿਆ ਦਾਂਗੇ ਇਹਨੂੰ। ਗਰਮ ਕੁੜਤਾ ਪਜਾਮਾ ਲਿਆਵਾਂਗੇ ਇੱਕ।
ਕੁੜਤਾ ਪਜਾਮਾ ਨਹੀਂ, ਉਹਨੇ ਪਜਾਮਾ ਤੇ ਉਹ ਜੈਕਟਾਂ ਜੁਕਟਾਂ ਜਿਹੀਆਂ ਲੈਣੀਆਂ। ਲਿਆ ਕੇ ਦੇ ਜਿਵੇਂ ਮਰਜੀ, ਠੇਕਾ ਲਿਆ ਉਹਦੇ ਪਿਓ ਨੇ। ਹੈ ਜੇ ਤੂੰ ਦੇਖੋ ਦਿਹਾੜੀਆਂ ਰੱਖਦਾ, ਉਹਨੂੰ ਨਾ ਪੈਸੇ ਦਿੰਦਾ। ਹੁਣ ਫ੍ਰੀ ਦਾ ਤੈਨੂੰ ਤਾਂ ਨੌਕਰ ਮਿਲਿਆ ਹੋਇਆ ਆ। ਸਾਰਾ ਦਿਨ ਮੁੰਡਾ ਡੰਗਰਾਂ ਨਾਲ ਡੰਗਰ ਤੇ ਮਿੱਟੀ ਨਾਲ ਮਿੱਟੀ ਹੋਇਆ ਰਹਿੰਦਾ।
ਜਾਂ ਉਹਨੂੰ ਕੋਈ ਖਾਣ ਪੀਣ ਦੀ ਕਮੀ ਆ ਉਰੇ?
ਅੱਛਾ, ਕੱਪੜਾ ਲੀੜਾ ਨਹੀਂ ਉਹਨੂੰ ਲੈ ਕੇ ਦੇਣਾ ਹੈ?
ਉਹ ਲੈ ਲੂਗਾ ਫਿਰ, ਹਲੇ ਹਲੇ ਕੀ ਹੋਇਆ? ਹਾਲੇ ਮਗਾਰਤੀ ਤੇ ਪੈਸੇ ਨੂੰ ਦੇ ਦਾਂਗੇ ਉਹਨੂੰ 5-4000 ਰੁਪਏ ਉਦੋਂ। 5000 ਦੇ ਸਾਰੇ ਟੱਬਰ ਦੇ ਕੱਪੜੇ ਆ ਨੇ, ਮੈਂ ਨਾਲ ਜਾਊਂ।
ਮੇਰੀ ਤਾਂ ਗੱਲ ਸੁਣਦਾ ਹੀ ਨਹੀਂ, ਦੁੱਧਾਂ ਵਾਲਿਆਂ ਤੋਂ ਫੜ ਲੈ।
ਦੁੱਧ ਦਾ ਫੜ ਕੇ ਤਾਂ ਮੈਂ ਰੇਹ ਚੱਕ ਲਿਆਂਦਾ।
ਚੱਲ ਵਧੀਆ ਹੋਇਆ, ਮੁੰਡਾ ਵਿਚਾਰਾ ਹੁਣ ਆਪਣੇ ਪਿਓ ਨੂੰ ਫੋਨ ਕਰੂਗਾ ਵੀ ਮੈਨੂੰ ਦੇ। ਲੈ ਆ ਗਿਆ ਤੇਰੇ ਰਿਸ਼ਤੇਦਾਰ, ਕਿੱਥੇ ਮਗਰ ਲਾ ਰੱਖੇ ਨੇ। ਮੇਰੀ ਗੱਲ ਸੁਣ ਲੈ, ਇਹਨਾਂ ਵਿਚਾਰਿਆਂ ਨੂੰ ਕਿਉਂ ਮਗਰ ਲਾ ਰੱਖਿਆ ਤੂੰ? ਤੀਏ ਦਿਨ ਇੱਥੇ ਵੜੇ ਰਹਿੰਦੇ ਨੇ, ਕਦੀ ਹਾਥੀ ਲੈ ਕੇ ਤਾਂ ਕਦੀ ਵਿਚਾਰੇ ਊਂ ਤੁਰੇ ਫਿਰਦੇ ਨੇ। ਕੀ ਇਹਨਾਂ ਨੂੰ ਤੂੰ ਆਹ ਭੁੱਕੀ ਤੇ ਛੱਡ ਰੱਖਿਆ?
ਉਹ ਚੱਲ ਫਿਰ ਕੀ ਹੁੰਦਾ, ਸਾਧੂ ਸੰਤਾਂ ਦੇ ਘਰੇ ਚਰਨ ਪਈ ਜਾਂਦੇ ਨੇ ਬਹਾਨੇ ਨਾਲ।
ਵਾਹ, ਬਹਾਨੇ ਨਾਲ।
ਨਾਲੇ ਕੀ ਆਪਾਂ ਕੋਲ ਲੈ ਕੇ ਜਾਂਦੇ ਨੇ।
ਲੈ, ਆ ਗਏ।
ਆਇਆ ਆਇਆ ਬਾਬਾ।
ਸੁੱਕੀਆਂ ਜੜ੍ਹਾਂ ਹਰੀਆਂ ਰਹਿਣ, ਮੁੱਛਾਂ ਤੇਰੀਆਂ ਖੜੀਆਂ ਰਹਿਣ, ਵੈਰਾਂ ਲੱਗੀਆਂ ਰਹਿਣ।
ਜੈ ਹੋ ਭਗਤਾ।
ਜੈ ਹੋ, ਜੈ ਹੋ।
ਕਿਵੇਂ ਆ ਬਾਬਾ?
ਠੀਕ ਆ ਭਗਤਾ, ਤੂੰ ਦੱਸ ਕਿਵੇਂ ਆ?
ਵਧੀਆ, ਠੀਕ ਹੈ ਮੈਂ
ਜੈ ਜੈਕਾਰ, ਬੜਾ ਆਨੰਦ ਹੈ ਜ਼ਿੰਦਗੀ 'ਚ।
ਤੇਰਾ ਕੰਮ ਕਰਤਾ ਭਗਤਾ ਸੀ।
ਚੱਲ ਵਧੀਆ, ਜਾ ਇਹਦੇ ਉਧਰ।
ਹਾਂ ਹਾਂ।
ਆ ਜਾ ਆਈ ਸੀ।
ਪਹਿਲੇ
ਉਹ ਤਾਂ ਬੜਾ ਚੰਗਾ ਬੰਦਾ ਸੀ।
ਤੜਕਿਆ ਤੜਕੇ ਨੇ ਤੁਹਾਨੂੰ ਦੇਖ ਕੇ।
ਪਹਿਲਾਂ ਤਿਰਕਦਾ ਸੀ।
ਹਾਂ।
ਫਿਰ ਬਾਬੇ ਨੇ ਮਾਰੇ ਮੰਤਰ, ਦੱਸ ਬਾਬਾ।
ਫੇਰ ਤਾਂ ਪੈਰਾਂ 'ਚ ਵਿਛ ਗਿਆ। ਕਦੇ ਸਾਨੂੰ ਕਾਜੂ ਲੈ ਕੇ ਆਵੇ, ਕਦੇ ਪਿਸਤਾ, ਕਦੇ ਪੂਰੀਆਂ। ਬਾਬਾ ਜੀ ਖਾਂਦੇ ਨਹੀਂ ਸੀ, ਧੱਕੇ ਨਾਲ ਖਵਾਈਆਂ ਬਾਬਾ ਜੀ ਨੇ। ਦੱਸ ਬਾਬਾ। ਹਾਂ।
ਬੜੀ ਸੇਵਾ ਕਰੀ।
ਬੜੀ ਸੇਵਾ ਕੀਤੀ।
ਉਹ ਪਹਿਲਵਾਨ ਜੀ ਤਾਂ ਪੂਰੀਆਂ ਲੱਤਾਂ ਘੁੱਟੀਆਂ ਛੱਡ।
ਹਾਂ।